ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ 'ਚ। ਤੇ ਅੱਜ ਅਸੀਂ ਚੱਲੇ ਆਂਗੇ ਫ਼ਤਹਗੜ੍ਹ ਸਾਹਿਬ ਤੇ ਸੁਬਾਹ ਦੇ ਵੱਜ ਗਏ ਨੇ 5 ਤੇ ਚਾਹ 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 ਬਣਾਉਣ ਲੱਗੇ ਆ ਤੇ ਤੋਂ ਜਾਵਾਂਗੇ ਮੰਡੀ, ਮੰਡੀ ਤਾਇਆ ਜੀ ਨੂੰ ਚੱਕਣਾ ਤੇ ਫਿਰ ਚੱਲਾਂਗੇ ਫ਼ਤਹਗੜ੍ਹ ਸਾਹਿਬ। ਦਿਖਾਉਂਦੇ ਹਾਂ ਤੁਹਾਨੂੰ ਅੱਜ ਫ਼ਤਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ। ਹਾਂਜੀ, ਆਪਾਂ ਪਹੁੰਚ ਗਏ ਸੀਗੇ ਮੰਡੀ ਤੇ ਉਰੇ ਆ ਕੇ ਦੇਖਿਆ ਜਦ ਇਹ ਤਾਂ ਉੱਠੇ ਵੀ ਨਹੀਂ ਹੋਏ, ਤਾਂ ਜਾ ਕੇ ਠਾਲੇ ਨੇਗੇ ਤਾਇਆ ਜੀ ਹੁਣੀ। ਤੇ ਹੁਣ ਵੇਟ ਕਰਨਾ ਪੈਣਾ ਜੀ ਇਹਨਾਂ ਦਾ, ਵੇਟਿੰਗ 'ਚ ਚੱਲ ਰਿਹਾ। 5 ਵਜੇ ਦਾ ਆਇਆ, 6 ਵੱਜਣ ਵਾਲੇ ਹੋ ਗਏ, ਹਲੇ ਤੱਕ ਨਹੀਂ ਤਿਆਰ ਹੋਏ। ਬਾਕੀ ਫ਼ਤਹਗੜ੍ਹ ਸਾਹਿਬ ਜਾ ਕੇ ਦਿਖਾਵਾਂਗੇ ਦਰਸ਼ਨ। ਲੋ ਜੀ, ਦਰਬਾਰ ਸਾਹਿਬ ਪਹੁੰਚ ਗਏ ਸੀਗੇ। ਅੱਛਾ, ਸੰਗਤ ਬੈਠੀ, ਇਕੱਠ ਨਹੀਂ ਹੈਗਾ ਸੁਬਾਹ ਸੁਬਾਹ।
ਵੇਖਣ ਵਾਲਿਆਂ ਨੂੰ ਬੁਰਾ ਵੀ ਲੱਗਿਆ।
ਉਧਰ ਪਰਲੀ ਸਾਈਡ ਹੀ ਆਹ ਦੇਖੋ, ਇੱਧਰ ਦਰਬਾਰ ਸਾਹਿਬ ਹੈਗਾ ਤੇ ਇੱਧਰਲੀ ਸਾਈਡ ਹੈਗਾ ਵਾ ਠੰਡਾ ਬੁਰਜ। ਸਾਈਡ 'ਚ ਹੀ ਦਿਖਾਉਣਾ, ਦੇਖਦਾ ਹੋਵੇਗਾ, ਬਾਕੀ ਅੱਗੇ ਜਾ ਕੇ ਦਿਖਾਉਣਾ। ਤੇ ਇਹਦੇ ਕੋਲੇ ਇੱਕ ਜਦੋਂ ਸਭਾ ਦੇ ਦਿਨ ਚੱਲਦੇ ਨੇ, ਪੱਕਾ ਹੀ ਦੁੱਧ ਦਾ ਲੰਗਰ ਲੱਗਿਆ ਹੁੰਦਾ ਹੈਗਾ। ਜਾ ਰਹੇ ਹਾਂ ਹੁਣ ਉੱਧਰ, ਮੱਥਾ ਟੇਕਤਾ ਸੀ, ਇੱਧਰ ਰਹਿ ਗਿਆ ਸੀ ਤੇ ਇੱਧਰ ਚੱਲੇ ਆ ਹੁਣ ਮੱਥਾ ਟੇਕਣ ਠੰਡੇ ਬੁਰਜ 'ਚ। ਇੱਧਰ ਕੋਲੇ ਦੁੱਧ ਦਾ ਲੰਗਰ ਚੱਲ ਰਿਹਾ, ਦੇਖੋ। ਦੇਖੋ, ਇੱਧਰਲੀ ਸਾਈਡ ਵੀ ਦੁੱਧ ਦਾ ਲੰਗਰ ਲੱਗਿਆ ਹੋਇਆ ਤੇ ਇੱਧਰਲੀ ਸਾਈਡ ਵੀ, ਤੇ ਉਹ ਇੱਕ ਉਹ ਪਰੇ ਵੀ ਲੱਗਿਆ ਹੋਇਆ ਵਾ ਉੱਥੇ ਦੁੱਧ ਦਾ ਲੰਗਰ ਉਸ ਸਾਈਡ। ਦੇਖੋ ਜੀ ਨੇੜਿਓਂ, ਪਹਿਲਾਂ ਦੂਰੋਂ ਦਿਸ ਨਹੀਂ ਰਿਹਾ ਸੀ ਚੰਗੀ ਤਰ੍ਹਾਂ ਤੇ ਹੁਣ ਦੇਖੋ ਠੰਡਾ ਬੁਰਜ ਦੇ। ਇੱਧਰ ਆ ਐਂਟਰੀ ਠੰਡੇ ਬੁਰਜ ਦੀ, ਚੈੱਕ।
ਲੋ ਜੀ, ਪਹੁੰਚ ਗਏ ਠੰਡੇ ਬੁਰਜ।
ਸਾਚ ਨਾਮ ਆਧਾਰ ਮੇਰਾ ਤਿਨ, ਤਨ ਮਾਨ ਸੁਖ ਮਨ ਆਏ ਵਸਿਆ ਤਿਨ, ਸਦਾ ਕੁਰਬਾਨ ਕੀਤਾ
ਠੰਡੇ ਬੁਰਜ ਦੀ ਸਾਈਡ ਦੇ ਇੱਧਰ ਬੈਕ ਸਾਈਡ ਬਣਿਆ ਹੋਇਆ ਵਾ ਜੀ ਯਾਦਗਾਰ ਸ਼ਹੀਦ ਬਾਬਾ ਮੋਤੀ ਰਾਮ ਜੀ ਮਹਿਰਾ ਜੀ ਦਾ ਮਾਰਗ ਬਣਿਆ ਹੋਇਆ। ਬਹੁਤ ਸੋਹਣਾ ਬਣਿਆ ਹੋਇਆ ਇੱਧਰ ਬੈਕ ਸਾਈਡ। ਠੰਡੇ ਬੁਰਜ ਦੇ ਨਾਲ ਨਾ ਹੀ ਇੱਧਰਲੀ ਸਾਈਡ ਸਾਹਮਣੇ ਆ ਜਿਹੜਾ ਗੇਟ ਬਣਿਆ, ਇਹ ਲੰਗਰ ਹਾਲ ਦਾ ਗੇਟ ਆ। ਤੇ ਹੁਣ ਚੱਲੇ ਸੀਗੇ ਲੰਗਰ ਹਾਲ ਚੱਲੇ ਆਂਗੇ ਪ੍ਰਸ਼ਾਦਾ ਛਕਣ। ਭੁੱਖ ਲੱਗੀ ਸੀਗੀ, ਸੁਬਾਹ ਜਲਦੀ ਆ ਕੇ ਕੁਛ ਖਾਧਾ ਨਹੀਂ ਸੀਗਾ। ਹੁਣ ਚੱਲੇ ਆ ਲੰਗਰ ਹਾਲ, ਪ੍ਰਸ਼ਾਦਾ ਛਕਾਂਗੇ ਜੀ ਉੱਥੇ ਇੱਕ ਇੱਕ, ਫਿਰ ਜਾਣਾ ਵਗਾ ਉਸ ਤੋਂ ਬਾਅਦ ਘਰੇ। ਪ੍ਰਸ਼ਾਦਾ ਛਕਣ ਤੋਂ ਬਾਅਦ ਇੱਧਰ ਪ੍ਰਸ਼ਾਦ ਲੰਗਰ ਹਾਲ ਆਈ। ਲੰਗਰ ਮਾਤਾ ਗੁਜਰੀ ਕੌਰ, ਲੰਗਰ ਮਾਤਾ ਜੀ ਦੇ ਨਾਂ ਤੇ ਬਣਿਆ ਹੋਇਆ। ਵੀ ਪਹੁੰਚ ਗਏ ਲੰਗਰ ਹਾਲ, ਇੱਧਰ ਬਾਬਾ ਜੀ ਸਾਹਮਣੇ ਥਾਲ ਲਈ ਖੜੇ ਨੇ ਤੇ ਥਾਲ ਫੜ ਕੇ ਫਿਰ ਚੱਲਦੇ ਆ ਅੰਦਰ ਲੰਗਰ ਹਾਲ 'ਚ। ਉੱਧਰ ਜੂਠੇ ਬਰਤਨ ਜਮ੍ਹਾਂ ਹੁੰਦੇ ਨੇ ਪਰਲੀ ਸਾਈਡ। ਕੋਈ ਲੰਗਰ ਹਾਲ 'ਚ ਬਹਿ ਗਏ ਜੀ ਪ੍ਰਸ਼ਾਦਾ ਛਕਣ। ਸੰਗਤ ਚੈੱਕ ਕਰੋ। ਲੋ ਜੀ, ਠੰਡੇ ਬੁਰਜ ਵੱਲ ਤੇ ਇੱਧਰ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਸੀਗਾ ਤੇ ਹੁਣ ਚੱਲੇ ਆਂਗੇ ਅਸੀਂ ਜੋਤੀ ਸਰੂਪ ਗੁਰਦੁਆਰਾ ਸਾਹਿਬ। ਉਹ ਇੱਥੋਂ ਥੋੜੀ ਗਾਹਾਂ ਜਾ ਕੇ ਪਰਲੀ ਸਾਈਡ, ਤੇ ਹੁਣ ਉੱਥੇ ਚੱਲੇ ਆਂਗੇ ਬਾਬਾ ਜੋਤੀ ਸਰੂਪ ਗੁਰਦੁਆਰਾ ਸਾਹਿਬ 'ਚ। ਪਹੁੰਚ ਗਏ ਸੀਗੇ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਤੇ ਹੁਣ ਚੱਲੇ ਆ ਮੱਥਾ ਟੇਕਣ ਅੰਦਰ ਗੁਰਦੁਆਰਾ ਸਾਹਿਬ ਦੇ।
ਗੁਰਦੁਆਰਾ ਸਾਹਿਬ। ਸਰੋਵਰ ਸਾਹਿਬ। ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਸੀਗਾ ਤੇ ਉਹਦੇ ਸਾਹਮਣੇ ਹੀ ਨਾ ਲੰਗਰ ਲੱਗਾ ਸੀ ਚਾਹ ਦਾ ਤੇ ਪ੍ਰਸ਼ਾਦੇ ਦਾ। ਹੁਣ ਚਾਹ ਛਕਣ ਚੱਲੇ ਆ। ਲੰਗਰ ਲੱਗਾ ਹੋਇਆ। ਤਾਇਆ ਜੀ ਬਹਿ ਗਏ ਅੰਦਰ, ਤਾਈ। ਹਾਂਜੀ, ਲੋ ਜੀ, ਫ਼ਤਹਗੜ੍ਹ ਸਾਹਿਬ ਤੋਂ ਵਾਪਸ ਆ ਗਏ ਸੀਗੇ ਘਰ ਤੇ ਹੁਣ ਛੋਟਾ ਜਿਹਾ ਕੰਮ ਸੀਗਾ ਇੱਕ ਆਪਣੇ ਇੱਥੇ ਜਗਰਾਉਂ, ਤੇ ਹੁਣ ਚੱਲਿਆ ਵਾਂ ਜਗਰਾਉਂ। ਤੇ ਉੱਥੇ ਤਾਂ ਮੈਂ ਇਕੱਲੇ ਨਹੀਂ ਜਾਣਾ ਜਗਰਾਉਂ। ਤੇ ਹੁਣ ਉਸ ਤੋਂ ਬਾਅਦ ਜੱਸੂ ਦਾ ਵੀ ਫੋਨ ਆਈ ਜਾਂਦਾ, ਕਹਿੰਦਾ ਆ ਜਾ ਕੱਪੜੇ ਲੈ ਕੇ ਆਉਣੇ ਆ, ਫਿਰ ਉਹਦੇ ਨਾਲ ਵੀ ਜਾਣਾ। ਸਤਿ ਸ਼੍ਰੀ ਅਕਾਲ ਜੀ। ਜਗਰਾਉਂ ਜਾਣਾ ਕੈਂਸਲ ਹੋ ਗਿਆ ਸੀਗਾ ਤੇ ਹੁਣ ਅਸੀਂ ਮਾੜਾ ਜਿਹਾ ਕੰਮ ਸੀਗਾ, ਫਿਰ ਨਵੇਂ ਸ਼ਹਿਰ ਆ ਗਿਆ ਸੀਗਾ ਮੈਂ। ਹੁਣ ਤਾਂ ਮੈਂ ਇਕੱਲਾ ਹੀ। ਤੇ ਕਰੋ ਚੈੱਕ, ਇੱਥੇ ਵੀ ਥੋੜ੍ਹਾ ਜਿਹਾ ਕੰਮ ਪੈ ਗਿਆ ਸੀ ਮੈਨੂੰ, ਇੱਥੇ ਰੁਕਣਾ ਪੈ ਗਿਆ ਸੀ। ਡੈਡੀ ਨੂੰ ਸਮਾਨ ਫੜਨਾ ਸੀਗਾ, ਡੈਡੀ ਕਹਿੰਦੇ ਮੈਨੂੰ ਸਮਾਨ ਜਿਹਾ ਲੈ ਕੇ ਆਈਂ। ਅੱਜ ਸੰਡੇ ਕਰਕੇ ਡੈਡੀ ਫਿਰ ਕਦੇ ਕਦੇ ਲਾ ਲੈਂਦੇ ਨੇ ਜੀ। ਤੇ ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਅਸੀਂ ਬਹੁਤ ਥੱਕ ਗਏ ਸੀਗੇ, ਨਵਾਂ ਸ਼ਹਿਰ ਵੀ ਗਏ, ਫ਼ਤਹਗੜ੍ਹ ਸਾਹਿਬ ਵੀ ਗਏ, ਤੇ ਹੁਣ ਉਸ ਤੋਂ ਬਾਅਦ ਰਸਤੇ ਵਿੱਚ ਗ੍ਰੀਨਵੁੱਡ ਆਇਆ ਤੇ ਠੀਕ ਹੈ, ਚਲੋ ਉੱਥੇ ਰੋਟੀ ਪਾਣੀ ਖਾਂਦੇ ਆ। ਤੇ ਹੁਣ ਉੱਥੇ ਰੁਕੇ ਆਂਗੇ ਤੇ ਹੁਣ ਦੇਖਦੇ ਆ, ਪਸੰਦ ਕਰਦੇ ਆ ਕੀ ਕੀ ਖਾਣਾ ਵਾਗਾ, ਤੇ ਫਿਰ ਤੁਹਾਨੂੰ ਦੱਸਦੇ ਆ ਜਦੋਂ ਮੰਗਾ ਲਏ, ਫਿਰ ਤੁਹਾਨੂੰ ਸਨੈਪ ਪਾਵਾਂਗੇ, ਨਾਲ ਐਡ ਕਰਾਂਗੇ ਸਨੈਪ। ਆਰਡਰ ਆ ਗਿਆ ਸੀਗਾ ਤੇ ਹੁਣ ਲਪੇਟਣ ਲੱਗੇ ਆ ਰੋਟੀ। ਚਲੋ ਵਧੀਆ। dharmihuni ਹੁਣ ਆਪਣੇ ਗਰੁੱਪ ਚੋਂ ਬਾਹਰ ਹੋ ਗਏ ਥੋੜ੍ਹੇ ਜਿਹੇ, ਥੋੜ੍ਹਾ ਇੱਕ ਪੰਗਾ ਪੈ ਗਿਆ ਸੀ, ਤਾਂ ਕਰਕੇ ਫਿਰ ਗਰੁੱਪ ਚੋਂ ਬਾਹਰ ਕੱਢਤੇ। ਤੇ ਰੋਟੀ ਖਾਣ ਲੱਗੇ ਆ, ਬਾਅਦ ਚੋਂ ਕਰਦੇ ਆ ਰੋਟੀ ਰੂਟੀ ਖਾ ਕੇ ਫੇਰ ਗੱਲ ਕਰਦੇ ਆ ਤੁਹਾਡੇ ਨਾਲ। ਲੋ ਜੀ, ਤੇ ਰੋਟੀ ਪਾਣੀ ਖਾ ਲਿਆ ਸੀਗਾ ਤੇ ਹੁਣ ਚੱਲੇ ਆਂਗੇ ਘਰ ਨੂੰ। ਸਵੇਰ ਦੇ ਥੱਕ ਗਏ, 11 ਵੱਜ ਗਏ ਰਾਤ ਦੇ, ਤੇ ਹੁਣ ਚੱਲੇ ਆ ਘਰੇ। ਬਾਈ ਸਾਰੇ ਵਲੌਗ ਦੇਖ ਕੇ ਦੱਸਿਓ ਕਿੱਦਾਂ ਦਾ ਲੱਗਾ।